ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਥੇ ਗੁਲਦਸਤਾ ਤੀਆਂ ਦਾ ਪ੍ਰੋਗਰਾਮ ਕਰਾ ਰਿਹਾ ਤੇ ਇੱਕ ਸੰਸਥਾ ਵੱਲੋਂ ਇੱਥੇ ਪੌਦੇ ਵੰਡੇ ਜਾ ਰਹੇ ਆ ਤੇ ਆਪਾਂ ਕਰਦੇ ਹਾਂ ਸਾਰੀ ਗੱਲਬਾਤ।
ਹਾਂਜੀ ਮੈਮ, ਜਾਮੁਨ ਹੈ ਜੀ।
ਤੁਸੀਂ ਇੱਧਰ ਆ ਜਾਓ।
ਹਾਂਜੀ। Thank you. Thank you sir.
ਹਾਂਜੀ। ਸਤਿ ਸ਼੍ਰੀ ਅਕਾਲ ਜੀ, ANAKH channel ਤੇ ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Thank you sir, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜਿਹੜੇ ਅਣਖ ਦੇ ਨਾਲ ਅੱਜ ਇੱਥੇ ਗੁਲਦਸਤਾ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਉੱਥੇ ਇੱਕ ਪੇੜ ਪੌਦੇ ਦੀ ਵੀ ਸਟਾਲ ਲੱਗੀ ਹੋਈ ਹੈ ਤੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਵੀ ਕਿਹੜੀ ਸੰਸਥਾ ਵੱਲੋਂ ਇਹ ਹੈ। ਸਤਿ ਸ਼੍ਰੀ ਅਕਾਲ ਭੈਣ ਜੀ, ਅਣਖ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ। Thank you sir.
ਤੇ ਕਿੱਥੋਂ ਤੁਸੀਂ ਇਹ ਪੌਦੇ ਲੈ ਕੇ ਆਏ ਤੇ ਕੀ ਮਕਸਦ ਆ ਤੁਹਾਡਾ ਇਹ ਪੌਦੇ ਵੰਡਣ ਦਾ ਨਾ?
ਸਰ, ਇਹ ਸਾਡੀ ਇੱਕ ਸੰਸਥਾ ਹੈ ਜੀ ਬਠਿੰਡਾ ਦੀ, ਟਰੀ ਲਵਰ ਸੁਸਾਇਟੀ, ਜੋ ਕਿ 2008 ਤੋਂ ਕੰਮ ਕਰ ਰਹੇ ਹਾਂ ਜੀ ਅਸੀਂ।
ਹਾਂਜੀ ਹਾਂਜੀ
ਸਾਡੇ ਵੱਲੋਂ 8000 ਪਲਾਂਟ ਲਗਾਏ ਗਏ ਨੇ।
ਹਾਂਜੀ,
ਉਹਦੀ ਪ੍ਰੋਪਰ ਸਾਡੇ ਕੋਲ ਇੱਕ ਇੱਕ ਪਲਾਂਟ ਦੀ ਅਸੀਂ ਦੇਖਭਾਲ ਕਰ ਰਹੇ ਹਾਂ ਜੀ। ਪ੍ਰੋਪਰ ਸਾਡੇ ਕੋਲ ਬਾਇਓਡਾਟਾ ਵੀ ਹੈ ਜੀ।
ਠੀਕ ਹੈ ਜੀ। ਹਾਂਜੀ
ਉਸ ਤੌਰ ਤੇ ਅਸੀਂ ਪਲਾਂਟ ਕਰ ਰਹੇ ਹਾਂ। ਜਿੱਦਾਂ ਵੀ ਕੋਈ ਸੰਸਥਾ ਵੱਲੋਂ ਹੁੰਦੇ, ਉਸ ਤੇ ਅਸੀਂ ਪਲਾਂਟ ਪਲਾਂਟੇਸ਼ਨ ਵੀ ਕਰਦੇ ਹਾਂ ਤੇ ਆਪਦੇ ਵੱਲੋਂ ਹੋਰ ਵੀ ਪਲਾਂਟ, ਹਰ ਬਠਿੰਡਾ ਸ਼ਹਿਰ ਦੇ ਵਿੱਚ ਜਿੰਨੇ ਪਲਾਂਟ ਲੱਗੇ ਨੇ, ਉਹਨਾਂ ਦੀ ਦੇਖਭਾਲ ਅਸੀਂ ਪੂਰੀ ਕਰ ਰਹੇ ਹਾਂ ਜੀ।
ਹਾਂਜੀ ਹਾਂਜੀ।
ਹਾਂਜੀ
ਇਹਦੀ ਸੇਫਟੀ ਵਾਸਤੇ ਵੀ ਕੁਝ ਕਰ ਰਹੇ ਹੋ ਜੀ, ਮਤਲਬ ਕਿ ਜਿੱਦਾਂ ਕਿ ਕੋਈ ਅਵਾਰਾ ਪਸ਼ੂਆਂ ਤੋਂ ਬਚਾਇਆ ਜਾ ਸਕੇ ਇਹਦਾ ਜੀ?
ਹਾਂਜੀ ਸਰ, ਬਿਲਕੁਲ ਉਹਦੀ ਸੇਫਟੀ ਵਾਸਤੇ ਵੀ ਕੀਤਾ ਜਾਂਦਾ ਔਰ ਜੋ ਵੱਡੇ ਦਰਖਤ ਨੇ, ਜੋ ਕੰਕਰੀਟ ਵਗੈਰਾ ਫਸੇ ਹੋਏ, ਉਹਨਾਂ ਤੇ ਵੀ ਅਸੀਂ ਬਿਲਕੁਲ ਕੰਮ ਕਰ ਰਹੇ ਹਾਂ।
ਹਾਂਜੀ, ਅੱਛਾ ਜੀ।
ਇੱਕ ਸਰ ਸਾਡੀ ਸੰਸਥਾ ਵੱਲੋਂ ਕੰਮ ਕਰ ਰਿਹਾ ਜਿਹਦੀ ਵੇਸਟੇਜ ਤੇ, ਵੇਸਟੇਜ ਤੇ ਕੰਮ ਕਰ ਰਹੀ, ਗਿੱਲੇ ਕੂੜੇ ਤੋਂ ਖਾਦ ਕਿੱਦਾਂ ਬਣਾਉਣੀ ਹੈ।
ਹਾਂਜੀ, ਓਕੇ।
ਹਾਂਜੀ, ਹਰੇਕ ਚੀਜ਼ ਤੇ ਸਾਡੇ ਵੱਲੋਂ ਕੰਮ ਕੀਤਾ ਜਾ ਰਿਹਾ।
ਇਹ ਤੁਸੀਂ ਕਿੱਥੇ ਕਰ ਰਹੇ ਹੋ, ਬਠਿੰਡਾ ਦੇ ਵਿੱਚ ਕਿ?
ਇਹ ਬਠਿੰਡਾ ਜ਼ਿਲ੍ਹੇ ਦੇ ਵਿੱਚ ਹੋ ਰਿਹਾ ਸਰ।
ਅੱਛਾ, ਹੋ ਸਕਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਇਹ ਪਿੰਡਾਂ ਵਿੱਚ ਵੀ ਤੁਸੀਂ ਲਾਗੂ ਕਰੋ ਜੀ?
ਬਿਲਕੁਲ ਸਰ, ਇਹ ਪੂਰੇ ਡਿਸਟ੍ਰਿਕਟ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਸਾਡੇ ਪ੍ਰੈਜ਼ੀਡੈਂਟ ਨੇ ਟ੍ਰੀ ਸੁਸਾਇਟੀ ਦੇ ਮਿਸਟਰ ਸਲੀਲ ਬਾਂਸਲ, ਉਹਨਾਂ ਦੀ ਦੇਖ ਰੇਖ ਹੇਠ ਹੋ ਰਿਹਾ ਹੈ।
ਹਾਂਜੀ ਹਾਂਜੀ
122 ਮੈਂਬਰ ਸਾਡੇ ਟਰੀ ਸੁਸਾਇਟੀ ਰਜਿਸਟਰ ਮੈਂਬਰ ਨੇ ਜੀ।
ਹਾਂਜੀ।
ਬਾਕੀ ਸਰ ਸਾਡੇ ਵਲੰਟੀਅਰ ਤੌਰ ਤੇ ਸਾਡੇ ਬਹੁਤ ਲੋਕ ਜ਼ਰੂਰੀ ਕੰਮ ਕਰ ਰਹੇ ਨੇ। ਹਾਂਜੀ,
ਤੇ ਹੁਣ ਤੱਕ ਕਿੰਨੇ ਪੌਦੇ ਲਾ ਚੁੱਕੇ ਹੋ ਟੋਟਲ ਜੀ?
ਇਸ ਟਾਈਮ ਤੱਕ ਸਰ 800 ਪੌਦਾ ਲਗਾ ਚੁੱਕੇ ਹਾਂ।
ਅੱਛਾ ਜੀ।
ਬਿਲਕੁਲ ਉਹਨਾਂ ਦੀ ਦੇਖਭਾਲ ਉਹਦਾ, ਉਹਨਾਂ ਦਾ ਬਾਇਓਡਾਟਾ ਸਾਡੇ ਕੋਲ ਹੈ ਜੀ ਪ੍ਰੋਪਰ।
ਅੱਛਾ, ਕੁਝ ਪਹਿਲਾਂ ਬੂਟੇ ਕੋਈ ਅੱਜ ਤੋਂ ਕਾਫੀ ਟਾਈਮ ਪਹਿਲਾਂ ਵੀ ਕੁਝ ਲਾਏ ਕਿ ਸਟਾਰਟਿੰਗ ਹੀ ਹੈ ਜੀ ਅਜੇ?
ਨਹੀਂ ਨਹੀਂ ਸਰ, ਅਸਲ ਸਾਡੀ ਸੰਸਥਾ 2008 ਤੋਂ ਚੱਲ ਰਹੀ ਹੈ।
ਅੱਛਾ, 2008 ਤੋਂ ਤੁਸੀਂ ਇਸ ਸੰਸਥਾ ਨਾਲ ਜੁੜੇ ਹੋਏ ਹੋਗੇ।
ਹਾਂਜੀ ਸਰ, ਹਾਂਜੀ
ਤੇ ਜਿਹੜੇ 2008 ਦੇ ਵਿੱਚ ਤੁਸੀਂ ਪੌਦੇ ਲਾਏ ਸੀਗੇ, ਉਹ ਕੀ ਹੁਣ ਦੇਖਣ ਨੂੰ ਆਪਾਂ ਨੂੰ ਮਿਲ ਰਹੇ ਆ ਜੀ?
ਹਾਂਜੀ ਸਰ, ਬਿਲਕੁਲ ਮਿਲ ਰਿਹਾ ਸਰ। ਤੁਸੀਂ ਜਾਓ ਬਠਿੰਡਾ ਦੇ ਵਿੱਚ, ਤੁਸੀਂ ਦੇਖੋ, ਹਰ ਟਾਈਮ ਤੁਹਾਨੂੰ ਵਧੀਆ ਉਹਦੀ ਪ੍ਰੋਪਰ ਦੇਖਭਾਲ ਹੋ ਰਹੀ ਆ।
ਹਾਂਜੀ
ਜੋ ਦਰਖਤ ਲੱਗੇ ਹੋਏ ਨੇ, ਜੋ ਵੱਡੇ ਦਰਖਤ ਕੰਕਰੀਟ ਵਗੈਰਾ ਫਸਿਆ ਹੁੰਦਾ, ਉਹਨਾਂ ਤੇ ਅਸੀਂ ਪੂਰਾ ਤੇ ਕੰਮ ਕਰ ਰਹੇ ਹਾਂ ਜੀ ਸਰ, ਦੇਖਭਾਲ ਕਰ ਰਹੇ ਹਾਂ।
ਹਾਂਜੀ।
ਬਾਕੀ ਸਰ ਸਾਡੇ ਟਾਈਮ ਟੂ ਟਾਈਮ ਅਸੀਂ ਕੋਈ ਨਾ ਕੋਈ ਉਪਰਾਲਾ ਕਰਦੇ ਰਹਿੰਦੇ ਜੀ ਪਲਾਂਟਸ ਦੇ ਲਈ। ਹਾਂਜੀ
ਤੇ ਜੇਕਰ ਕਿਸੇ ਨੂੰ ਕੋਈ ਪੌਦੇ ਚਾਹੀਦੇ ਹੋਣ ਨਾ, ਉਹਦੇ ਵਾਸਤੇ ਵੀ ਤੁਸੀਂ ਅਵੇਲੇਬਲ ਕਰ ਸਕਦੇ ਹੋ ਪੌਦੇ ਜੀ?
ਹਾਂਜੀ ਸਰ, ਬਿਲਕੁਲ ਸਰ, ਕੀਤੇ ਜਾਂਦੇ ਨੇ ਅਵੇਲੇਬਲ। ਬਸ ਪ੍ਰੋਪਰ ਸਾਨੂੰ ਪਤਾ ਹੋਣਾ ਚਾਹੀਦਾ ਵੀ ਤੁਹਾਨੂੰ ਕਿੰਨੇ ਪਲਾਂਟਸ ਚਾਹੀਦੇ ਨੇ ਤੇ ਪ੍ਰੋਪਰ ਸਾਨੂੰ ਇੱਕ ਬਾਇਓਡਾਟਾ ਚਾਹੀਦਾ ਵੀ ਤੁਸੀਂ ਕਿੱਥੇ ਉਹਦੀ ਪਲਾਂਟੇਸ਼ਨ ਕਰ ਰਹੇ ਹੋ।
ਹਾਂਜੀ।
ਹਾਂਜੀ
ਤੇ ਇੱਕ ਉਹਦਾ ਜਿਹੜਾ ਬਾਇਓਡਾਟਾ ਚਾਹੀਦਾ, ਉਹ ਆਮ ਨਾਰਮਲੀ ਪੇਜ ਤੇ ਲਿਖਤੀ ਰੂਪ ਚਾਹੀਦਾ ਕਿ ਕੋਈ ਸੰਸਥਾ ਤੋਂ ਮਤਲਬ ਕਿ ਲੈਟਰ ਚਾਹੀਦਾ ਹੁੰਦਾ ਜੀ, ਲਿਖਵਾ ਕੇ ਲਈਏ?
ਨਹੀਂ ਸਰ।
ਜਿੱਦਾਂ ਕਿ ਪਿੰਡ ਦੀ ਪੰਚਾਇਤ ਜਾਂ ਕਿ ਇਦਾਂ ਕੁਝ?
ਹਾਂਜੀ ਸਰ, ਪਿੰਡ ਦੀ ਪੰਚਾਇਤ ਵੱਲੋਂ, ਜਿੱਦਾਂ ਕਿ ਸਰਪੰਚ ਵੱਲੋਂ ਬਾਇਓਡਾਟਾ ਸਾਨੂੰ ਇੱਕ ਲੈਟਰ ਪੈਡ ਤੇ ਤੁਸੀਂ ਲਿਖ ਕੇ ਵੀ ਦੇ ਸਕਦੇ ਹੋ ਜਾਂ ਆਮ ਲੋਕ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ।
ਹਾਂਜੀ।
ਪਰ ਪ੍ਰੋਪਰ ਐਵੇਂ ਆ ਕਿ ਜੇ ਤੁਸੀਂ ਸਾਡੇ ਤੋਂ ਪਲਾਂਟ ਲਾਉਂਗੇ, ਉਹਦੀ ਪ੍ਰੋਪਰ ਦੇਖਭਾਲ ਕਰੋਗੇ ਜਾਂ ਸਾਨੂੰ ਉਸ ਚੀਜ਼ ਦੀ ਤਸੱਲੀ ਦੇਣੀ ਪਊਗੀ ਤੁਹਾਨੂੰ।
ਹਾਂਜੀ। ਹਾਂਜੀ। ਤੇ ਇੱਕ ਮਤਲਬ ਕਿ ਜਿਹੜੇ ਛਾਂ ਵਾਲੇ ਹੀ ਆ ਕਿ ਕੋਈ ਫਲਦਾਰ ਵੀ ਆਪਣੇ ਕੋਲੇ ਹੁੰਦੇ ਜੀ?
ਨਹੀਂ ਸਰ, ਅਸੀਂ ਫਰੂਟ ਵੀ ਦੇ ਰਹੇ ਹਾਂ ਔਰ ਛਾਂਦਾਰ ਵੀ ਦੇ ਰਹੇ ਹਾਂ ਜੀ, ਬਿਲਕੁਲ, ਹਾਂਜੀ।
ਓਕੇ, ਚਲੋ ਬਹੁਤ ਵਧੀਆ ਤੁਹਾਡਾ ਇਹ ਨੇਕ ਉਪਰਾਲਾ ਜੀ, ਕਿਉਂਕਿ ਆਪਾਂ ਨੂੰ ਕਰੋਨਾ ਕਾਲ ਦੇ ਵਿੱਚ ਇਹਨਾਂ ਚੀਜ਼ਾਂ ਦਾ ਪਤਾ ਲੱਗਿਆ ਵੀ ਆਕਸੀਜਨ ਦੀ ਆਪਾਂ ਨੂੰ ਕਿੰਨੀ ਜ਼ਰੂਰਤ ਆ ਜੀ।
Thank you. ਬਿਲਕੁਲ ਬਿਲਕੁਲ ਸਰ, ਆਕਸੀਜਨ ਦੀ ਬਹੁਤ ਜ਼ਰੂਰਤ ਹੈ ਜੀ ਅੱਜ ਕੱਲ੍ਹ ਟਾਈਮ ਦੇ ਵਿੱਚ।
ਹਾਂਜੀ,
ਬਾਕੀ ਤੁਸੀਂ ਦੇਖਿਆ ਹੋਵੇਗਾ ਆਪਣੇ ਡੱਬਵਾਲੀ ਤੋਂ ਬਠਿੰਡਾ ਡੱਬਵਾਲੀ ਰੋਡ ਸਾਰੇ ਪਲਾਂਟੇਸ਼ਨ ਬਟ ਬਿਲਕੁਲ ਸਫਾਇਆ ਕੀਤਾ ਗਿਆ।
ਸਫਾਇਆ ਕਰਤਾ ਜੀ ਬਿਲਕੁਲ। ਹਾਂਜੀ ਹਾਂਜੀ
ਰੋਡ ਵੱਡੇ ਜ਼ਰੂਰ ਮਿਲ ਗਏ ਸਰ, ਪਰ ਜਿਹੜੀ ਆਕਸੀਜਨ ਦੀ ਕਮੀ ਉਹ ਕਿਤੇ ਨਾ ਕਿਤੇ ਪੂਰੀ ਨਹੀਂ ਹੋ ਰਹੀ ਜੀ।
ਹਾਂਜੀ
ਮੈਨੂੰ ਲੱਗਦਾ ਜੀ ਆਉਣ ਵਾਲੇ ਟਾਈਮ 'ਤੇ ਜੇ ਆਪਾਂ ਪਲਾਂਟਸ ਦੇ ਬਾਰੇ ਹੁਣ ਨਾ ਸੋਚਿਆ ਗਿਆ ਤੇ ਆਉਣ ਵਾਲੇ ਟਾਈਮ 'ਚ ਆਪਣੇ ਬੱਚਿਆਂ ਨੂੰ ਮੋਢੇ ਤੇ ਸਿਲੰਡਰ ਚੁੱਕਣੇ ਪੈਣਗੇ ਜੀ, ਤੁਸੀਂ ਮੰਨਦੇ ਹੋ।
ਹਾਂਜੀ, ਬਿਲਕੁਲ। ਇਹ ਆਪਣਾ ਡੱਬਵਾਲੀ ਟੂ ਬਠਿੰਡਾ ਰੋਡ ਆ ਜਿਹੜਾ, ਉਹ ਬਿਲਕੁਲ ਦਰਖਤਾਂ ਦਾ ਸਫਾਇਆ ਕਰ ਚੁੱਕਿਆ ਗਾ। ਅਸੀਂ ਸੈਂਟਰ ਸਰਕਾਰ ਤੋਂ, ਸਟੇਟ ਸਰਕਾਰ ਤੋਂ ਆਸ ਕਰਦੇ ਹਾਂ ਵੀ ਉਹ ਉੱਥੇ ਰੁੱਖ ਸੜਕ ਮੁਕੰਮਲ ਹੋਣ ਤੋਂ ਬਾਅਦ ਜ਼ਰੂਰ ਲਾਏ ਜਾਣ, ਤਾਂ ਜੋ ਕਿ ਜੋ ਪਹਿਲਾਂ ਹਰਿਆ ਭਰਿਆ ਸੀ ਉਹ ਦੁਬਾਰਾ ਹੋ ਸਕੇ। ਹੋਰ ਕੋਈ ਮੈਸੇਜ ਜੀ ਕੋਈ ਸਾਡੇ ਚੈਨਲ ਰਾਹੀਂ ਜੀ?
ਬਿਲਕੁਲ ਜੀ, ਵੱਧ ਤੋਂ ਵੱਧ ਰੁੱਖ ਲਗਾਓ, ਸਾਡੀ ਟਰੀ ਲਵਰ ਸੁਸਾਇਟੀ ਨਾਲ ਜੁੜੋ ਔਰ ਜਿੱਥੇ ਵੀ ਤੁਸੀਂ ਪਲਾਂਟੇਸ਼ਨ ਕੁਝ ਵੀ ਛੋਟਾ ਪਲਾਂਟ ਦੇਖਦੇ ਹੋ, ਉਹਨੂੰ ਇੱਕ ਪੱਟ ਕੇ ਕਿਸੇ ਖੁੱਲੀ ਜਗ੍ਹਾ 'ਤੇ ਲਗਾਇਆ ਜਾਵੇ, ਉਹਦੀ ਦੇਖਭਾਲ ਕੀਤੀ ਤਾਂ ਕਿ ਵੱਡਾ ਇੱਕ ਪਲਾਂਟ ਹੋਰ ਵਧੀਆ ਰੁੱਖ ਬਣ ਸਕੇ।
ਹਾਂਜੀ ਹਾਂਜੀ
ਜੀ, thank you.
ਤੇ ਆਪਣੀ ਸੰਸਥਾ ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ, ਜੇਕਰ ਕਿਸੇ ਨੂੰ ਕੋਈ ਪੌਦਾ ਚਾਹੀਦਾ ਉਹ ਤੁਹਾਡੇ ਨਾਲ ਕੰਟੈਕਟ ਕਰ ਸਕੇ ਜੀ।
ਹਾਂਜੀ ਸਰ, ਸਾਡੀ ਸੰਸਥਾ ਨਾਮ ਹੈ ਟਰੀ ਲਵਰ ਸੁਸਾਇਟੀ। ਇੱਥੇ ਪ੍ਰੈਜ਼ੀਡੈਂਟ ਹੈ ਮਿਸ ਸਰ ਸਿਲਨ ਬਾਸਲ ਜੀ, ਉਹਨਾਂ ਨੂੰ ਤੁਸੀਂ ਸਾਡੇ ਨਾਲ ਵੀ ਕੰਟੈਕਟ ਕਰ ਸਕਦੇ ਹੋ ਨੰਬਰ sir.
ANAKH channel ਤੇ ਤਹਿ ਦਿਲ ਤੋਂ ਧੰਨਵਾਦ ਜੀ।
Thank you sir.
ਸਤਿ ਸ਼੍ਰੀ ਅਕਾਲ।